ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਰੀਲ ਲੈ ਕੇ ਹਾਜ਼ਰ ਹਾਂ। ਅੱਜ ਦੀ ਵੀਡੀਓ ਬੜੀ ਇੰਟਰਸਟਿੰਗ ਹੋਏਗੀ। ਅੱਜ ਦੀ ਵੀਡੀਓ ਹੈ ਪੱਥਰ ਤੇ ਰੱਬ। ਪੱਥਰ ਅਤੇ ਰੱਬ ਦੇ ਵਿੱਚ ਕਾਫੀ ਸਿਮਿਲਰਿਟੀਜ਼ ਹਨ, ਕਾਫੀ ਅ, ਸਾਂਝਾਂ ਹਨ। ਜਿਵੇਂ ਕਿ ਹੁਣ ਇੱਕ ਪੱਥਰ ਆ, ਉਹ ਡੈੱਡ ਹੁੰਦਾ ਹੈ, ਉਸ ਦੇ ਵਿੱਚ ਕੋਈ ਫੀਲਿੰਗ ਨਹੀਂ ਹੁੰਦੀ, ਉਸ ਤੇ ਉਤਰਾਅ ਚੜ੍ਹਾਅ ਦਾ ਕੋਈ ਫਰਕ ਨਹੀਂ ਹੁੰਦਾ, ਮੀਂਹ ਪੈ ਜਾਵੇ ਤੇ ਪਾਣੀ ਉਹਨੇ ਸੋਕ ਨਹੀਂ ਕਰਨਾ। ਔਰ ਪਰ ਰੱਬ ਜਿਹੜਾ ਹੈ, ਉਸ ਦੇ ਵਿੱਚ ਵੀ ਨਿਊਟਰਲ ਹੁੰਦਾ ਹੈ। ਜੇ ਉਹਨੂੰ ਕੋਈ ਪੂਜਾ ਕਰ ਦੇਵੇ ਤੇ ਪੂਜਾ ਨਾ ਕਰੇ, ਕੋਈ ਫਰਕ ਨਹੀਂ। ਕੋਈ ਨਾਸਤਿਕ ਹੋਵੇ ਜਾਂ ਕੋਈ ਬਹੁਤ ਜ਼ਿਆਦਾ ਭਗਤ ਹੋਵੇ, ਕੋਈ ਫਰਕ ਨਹੀਂ। ਔਰ ਅ, ਉਸ ਤੇ ਜਿਹੜਾ ਲਾਭ ਹਾਨੀ ਦਾ ਕੋਈ ਫਰਕ ਨਹੀਂ, ਮਿੱਟੀ ਸੋਨੇ ਦਾ ਕੋਈ ਫਰਕ ਨਹੀਂ। ਪਰ ਜਿਹੜੀ ਮੂਰਤ ਆ ਰੱਬ ਦੀ, ਜੇ ਉਸ ਨੂੰ ਐਕਟੀਵੇਟ ਕਰਕੇ ਉਸ ਦੀ ਸਥਾਪਨਾ ਕੀਤੀ ਜਾਵੇ, ਉਸ ਦੇ ਵਿੱਚ ਉਹਨੂੰ ਆਤਮਾ ਉਹਦੇ ਵਿੱਚ ਇਨਕਲਕੇਟ ਕਰਕੇ ਭਰੀ ਜਾਵੇ, ਤਾਂ ਉਹ ਮੂਰਤੀ ਪੂਜਣ ਯੋਗ ਹੋ ਜਾਂਦੀ ਹੈ ਮੰਦਰ ਦੇ ਵਿੱਚ। ਪਰ ਜਿਹੜਾ ਪੱਥਰ ਹੈ, ਉਹ ਡੈੱਡ ਹੈ। ਪਰ ਕੁਛ ਦੇਰ ਬਾਅਦ, ਯਾਨੀ ਕਿ ਲੱਖਾਂ ਕਰੋੜਾਂ ਸਾਲਾਂ ਬਾਅਦ, ਜਿਹੜਾ ਪੱਥਰ ਹੈ, ਯਾਨੀ ਪੱਥਰ ਦਾ ਜਿਹੜਾ ਪਹਾੜ ਹੈ, ਉਹ ਵੈਲੀ ਬਣ ਜਾਂਦਾ ਹੈ, ਯਾਨੀ ਕਿ ਉਹ ਘਾਟੀ ਬਣ ਜਾਂਦਾ ਹੈ, ਵਾਦੀ ਬਣ ਜਾਂਦਾ ਹੈ ਔਰ ਉਹ ਉਪਜਾਊ ਸ਼ਕਤੀ ਉਹ 'ਚ ਵੱਧ ਜਾਂਦੀ ਹੈ। ਉਹ ਵੀ ਉਹਦੇ ਵਿੱਚ ਜਿਹੜੀ ਲਿਵਿੰਗ ਸਟਰੈਂਥ ਆ ਜਾਂਦੀ ਹੈ। ਕਈ ਤਰ੍ਹਾਂ ਦੇ ਜੀਵਾਣੂ ਪੈਦਾ ਹੋ ਜਾਂਦੇ ਹਨ ਮਿੱਟੀ ਦੇ ਵਿੱਚ। ਮਿੱਟੀ 'ਚ ਪੌਦਾ ਲਾਓ ਤੇ ਪੌਦਾ ਉੱਗ ਜਾਂਦਾ ਹੈ ਤੇ ਇਸੇ ਤਰ੍ਹਾਂ ਹੀ ਉਸ ਦੇ ਵਿੱਚ ਉਤਪਤੀ ਹੋ ਜਾਂਦੀ ਹੈ। ਫਿਰ ਇਸੇ ਤਰ੍ਹਾਂ ਜਿਹੜੇ ਪਾਣੀ ਦੇ ਜੀਵ ਬਣੇ ਤੇ ਨਾਲ ਦੀ ਨਾਲ ਜਿਹੜੇ ਕਈ ਤਰ੍ਹਾਂ ਹੋਰ ਜਿਹੜੇ ਅ, ਪਸ਼ੂ ਪੰਛੀ ਹੋਂਦ ਦੇ ਵਿੱਚ ਆਏ ਤੇ ਇਸੇ ਤਰ੍ਹਾਂ ਜਿਹੜੀ ਹੈ ਵਿਧੀ ਦੇ ਵਿਧਾਨ ਦੇ ਨਾਲ ਪ੍ਰੋਗਰੈਸ ਹੁੰਦੀ ਗਈ ਤੇ ਫਿਰ ਮਨੁੱਖ ਹੋਂਦ ਦੇ ਵਿੱਚ ਆਇਆ। ਤੇ ਮਨੁੱਖ ਸਾਰਿਆਂ ਨਾਲੋਂ ਸਮਾਰਟੈਸਟ ਐਨੀਮਲ ਮੰਨਿਆ ਜਾਂਦਾ ਹੈ, ਸੋਸ਼ਲ ਐਨੀਮਲ ਜੇ ਮੰਨਿਆ ਜਾਂਦਾ ਹੈ ਤੇ ਨਾਲ ਨਾਲ ਰਾਜਨੀਤਿਕ ਐਨੀਮਲ ਮੰਨਿਆ ਜਾਂਦਾ ਹੈ। ਸੋ ਮਨੁੱਖ ਨੇ ਆਪਣੇ ਦਿਮਾਗ ਦੇ ਨਾਲ, ਆਪਣੀ ਅਹ, ਸੋਚਣ ਸ਼ਕਤੀ ਦੇ ਨਾਲ ਸਾਰਿਆਂ ਤੇ ਕੰਟਰੋਲ ਕਰ ਲਿਆ। ਇਸ ਤਰ੍ਹਾਂ ਸਾਰਾ ਸੰਸਾਰ ਜਿਹੜਾ ਬ੍ਰਹਮੰਡ ਆ, ਹੋਂਦ ਦੇ ਵਿੱਚ ਆਇਆ। ਪਰੰਤੂ ਦੋਸਤੋ, ਜਿਹੜਾ ਪੱਥਰ ਤੇ ਭਗਵਾਨ ਹੈ, ਇਹਦੇ ਵਿੱਚ ਇੰਨਾ ਹੀ ਫਰਕ ਹੈ। ਹੁਣ ਜਿਹੜੇ ਸਿਰਫ ਭਗਵਾਨ ਦੀ ਫੀਲਿੰਗ ਨਹੀਂ ਸਮਝਦੇ, ਬਲਕਿ ਪੱਥਰ ਨੂੰ ਹੀ ਪੂਜਦੇ ਹਨ, ਜਿਹੜੀ ਪ੍ਰੇਅਰ ਕਰਦੇ ਹਨ for the sake of praying, ਸੋ ਉਹ ਹੈ ਕਿ ਕਬੀਰ ਜੀ ਨੇ ਕਿਹਾ ਸੀ ਕਿ ਪੱਥਰ ਪੂਜੇ ਰੱਬ ਮਿਲੇ ਤੋ ਮੈਂ ਪੂਜੂ ਪਹਾੜ। ਸੋ ਦੋਸਤੋ, ਉਸ ਪੱਥਰ ਨੂੰ ਪੂਜਣ ਦਾ ਕੋਈ ਫਾਇਦਾ ਨਹੀਂ। ਤੇ ਜੇ ਉਹ ਮੂਰਤ ਹੈ, ਉਸ ਦੇ ਵਿੱਚ ਤੁਹਾਡਾ ਇਸ਼ਟ ਹੈ, ਤੁਸੀਂ ਉਸ ਨੂੰ ਐਕਟੀਵੇਟ ਕੀਤਾ ਗਿਆ ਹੈ, ਤਾਂ ਫਿਰ ਉਸ ਨੂੰ ਪੂਜਿਆ ਜਾਂਦਾ ਹੈ। ਪਰ ਕਹਿੰਦੇ ਹਨ ਕਿ ਜਿੱਥੇ ਪੂਜਾ ਨਹੀਂ ਹੁੰਦੀ, ਜਿੱਥੇ ਦੀਪਕ ਨਹੀਂ ਜਗਦੇ, ਜਿੱਥੇ ਜੋਤ ਨਹੀਂ ਜਗਦੀ, ਉਹ ਮੰਦਿਰ ਵੀ ਖੰਡਰ ਹੈ। ਸੋ ਅੱਜ ਦੀ ਵੀਡੀਓ ਬਸ ਇੰਨੀ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.